ਪੰਜਾਬ ਦੇ ਲੋਕਾਂ ਨੂੰ ਹਮੇਸ਼ਾ ਹੀ ਹਰ ਚੀਜ਼ ਦੇ ਉੱਤੇ ਸਾਡੇ মিডিਆ ਵਾਲੇ ਵੀਰਾਂ ਨਾਲ ਪੈਣਾ ਨਾਲ ਜਿਹੜਾ ਪੰਜਾਬ ਦੇ ਲੋਕਾਂ ਨੂੰ ਮੈਸੇਜ ਦੇ ਸਕੀਏ ਹਰ ਸਲਾਹ ਕਰ ਸਕੀਏ ਉਸ ਦੇ ਉੱਤੇ ਅੱਜ ਬਿਲਡਿੰਗ ਬਾਇਓਲੋਜੀ ਦੇ ਬਾਰੇ ਜਿਹੜੀ ਆਪਾਂ ਅੱਜ ਪੇਸ਼ੀ ਰੱਖੀ ਗਈ ਹੈ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਗਵਾਈ ਵਾਲੀ ਸਰਕਾਰ ਵੱਲੋਂ ਹਮੇਸ਼ਾ ਹੀ ਸੁਭਾਸ਼ੀਆਂ ਨੂੰ ਆਸਾਨ ਤੇ ਪਾਰਦਰਸ਼ੀ ਜਿਹੜੀਆਂ ਸੁਵਿਧਾਵਾਂ ਜਿਹੜਾ ਸਾਡਾ ਸਾਡੀ ਸਰਕਾਰ ਦਾ ਜਿਹੜਾ ਮੋਖ ਜੰਦਾ ਪੰਜਾਬ ਵਿੱਚ ਬਿਲਡਿੰਗ ਬਾਇਲਾਜ ਦੀਆਂ ਦੀਆਂ ਗੁੰਝਲਦਾਰ ਤੇ ਔਖਾ ਮਸਲਾ ਸੀ ਬਹੁਤ ਸਾਰੀਆਂ ਪ੍ਰੋਬਲਮਾਂ ਆ ਰਹੀ ਸੀ ਲੋਕਾਂ ਨੂੰ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਜਿਹੜਾ ਉਹਨਾਂ ਨੂੰ ਆਸਾਨ ਹੋ ਜਾਵੇ ਉਹਦੇ ਸਲਾਮ ਮਸਲੇ ਲਈ ਇਹ ਅਸੀਂ ਲੋਕਾਂ ਨੂੰ ਜਿਹੜੇ ਪੁਆਇੰਟ ਬਣਾ ਕੇ ਪੇਸ਼ਾਂਗੇ ਜਿਹਦੇ ਵਿੱਚ ਸਰਕਾਰ ਸਾਰਾ ਵਿੱਚ ਪਵਿੱਖ ਮੁਖੀ ਦੇ ਇਕਰਾਰ ਇੱਕ ਸਾਰ ਬਿਲਡਿੰਗ ਬਣਾਉਣ ਲਈ ਜਿਹੜੀਆਂ ਯੂਨੀਫਾਈਡ ਬਿਲਡਿੰਗਾਂ ਉਹਨਾਂ ਨੂੰ ਬਾਇਲਾ ਬਣਾਉਣ ਵਾਸਤੇ ਲੋਕਾਂ ਦੇ ਸਲਾਹ ਲੈਣ ਦਾ ਜਿਹੜਾ ਫੈਸਲਾ ਕੀਤਾ ਹੈ ਬਾਇਲੋ ਦੇ ਡਰਾਫਟਰ ਸਲਾਮ ਅਸਰ ਲਈ ਲੋਕਾਂ ਦੇ ਸੁਝਾਅ ਲਏ ਜਾਣਗੇ ਜਿਹਦੇ ਲਈ 30 ਦਿਨਾਂ ਦੇ ਅੰਦਰ ਅੰਦਰ ਸਾਡੇ ਪੂਰੇ ਪੰਜਾਬ ਘਰ ਦੇ ਲੋਕਾਂ ਤੋਂ ਅਸੀਂ ਇਹ ਸੁਝਾਅ ਮੰਗ ਰਹੇ ਹਾਂ ਜਿਹਦੇ ਵਿੱਚ ਡਿਵੈਲਪਰ ਆਰਕੀਟੈਕਟ ਇੰਜੀਨੀਅਰ ਅਤੇ ਵੱਖ-ਵੱਖ ਸਟੇਕ ਹোলਡਰਾਂ ਨੂੰ ਬਾਇਲੋ ਬਣਾਉਣ ਦੀ ਪ੍ਰਕਿਰਿਆ ਵਿੱਚ ਸ਼ਾਮਲ ਕਰਕੇ ਯਕੀਨੀ ਬਣਾਇਆ ਜਾ ਸਕੇਗਾ ਕਿ ਬਾਇਲੋ ਜਿਹਨਾਂ ਦੀਆਂ ਜ਼ਰੂਰਤਾਂ ਤੇ ਉਮੀਦਾਂ ਨੂੰ ਪੂਰਾ ਕਰਦੇ ਹੋਏ ਕਿਵੇਂ ਕੁਸਲਾ ਆਪਣੀ ਸਾਰੀ ਦੇਣ ਕੇ ਸਾਨੂੰ ਇਹਨਾਂ ਬਿਲਡਿੰਗਾਂ ਬਾਇਲਾਈਨ ਨੂੰ ਲਾਗੂ ਕਰਕੇ ਪੰਜਾਬ ਸਰਲ ਬਿਲਡਿੰਗ ਬਾਇਲਾਈਨ ਅਤੇ ਈ ਆਫ ਡੂਇੰਗ ਬਿਜ਼ਨਸ ਟਕਾਉ ਸਹਾਈ ਕਰਨ ਅਤੇ ਪਾਰਦਰਸ਼ ਨੂੰ ਉਸ਼ੈਤ ਕਰਨ ਵਾਲਾ ਦੇਸ਼ ਦਾ ਪਹਿਲਾ ਸੂਬਾ ਜਿਹੜਾ ਉਹ ਪੰਜਾਬ ਬਣ ਜਾਵੇਗਾ ਯੂਨੀਫਾਈਡ ਬਿਲਡਿੰਗ ਬਾਇਲੈ ਬਣਾਉਣ ਲਈ ਸਾਡਾ ਮਕਸਦ ਹੈ ਕਿ ਪ੍ਰਕਿਰਮਾ ਨੂੰ ਸੁਚਾਰੂ ਬਣਾਇਆ ਜਾਵੇ ਜਿਹੜੀਆਂ ਸਾਰੀਆਂ ਵਿਕਾਸ ਅਥਾਰਟੀਆਂ ਤੇ ਕਾਰਪੋਰੇਸ਼ਨਾਂ ਮਿੱਟੀ ਬਿਲਡਿੰਗ ਆ ਬਲੇ ਬਾਇਲਾ ਨੂੰ ਇਕਸਾਰ ਕਰਨਾ ਜਿਹੜਾ ਆਸਾਨ ਹੋ ਜਾਵੇ ਸੱਲ ਨਿਯਮ ਜਿਹਦੇ ਵਿੱਚ ਬਾਇਲਾ ਦੇ ਲੋਕਾਂ ਦੇ ਅਨੁਕੂਲ ਸਮਝਣ ਵਿੱਚ ਆਸਾਨ ਤੇ ਪਾਲਣ ਕੀਤੇ ਜਾਣ ਵਾਲੇ ਜਿਹੜਾ ਬਣਾਉਣ ਦਾ ਜਿਹੜੀ ਸਲਾਹ ਲਈ ਜਾਵੇਗੀ ਜਿੱਥੇ ਸਭ ਤੋਂ ਲਾਲ ਪੀਤਾ ਸਹੀ ਨੂੰ ਘਟਾਉਣਾ ਕਾਰਨਵਾਰ ਕਰਨ ਦੀ ਸੋਖ ਸਹਿਿਤ ਕਰਦੇ ਹੋਏ ਬਲੋੜੀਆਂ ਨੌਕਰ ਸਹੀ ਕਪਤਾਨ ਨੂੰ ਖਤਮ ਕੀਤਾ ਗਿਆ ਹੈ ਟਿਕਾਊ ਸਾਰੀਕਰਨ ਨੂੰ ਉਤਸ਼ਾਹਿਤ ਕੀਤਾ ਗਿਆ ਵਾਤਾਵਰਣ ਦੇ ਅਨੁਕੂਲ ਅਤੇ ਪ੍ਰਵਿੱਖੀਆਂ ਨਿਯਮਾਂ ਅਨੁਸਾਰ ਵਿਕਾਸ ਦੇ ਤਰੀਕਿਆਂ ਨੂੰ ਉਤਸ਼ਾਹਿਤ ਕੀਤਾ ਗਿਆ ਸਰਲ ਨਿਯਮ ਮੀਆਂ ਵਿੱਚ ਛੋਟ ਜਿਵੇਂ ਕਿ ਫਲੋਰ ਏਰੀਆ ਰੇਸੋ ਐਫ ਏ ਰੇ ਤੇ ਗਰਾਉਂਡ ਕਵਰੇਜ ਲਈ ਵਧਾਈ ਗਈ ਹੈ ਗ੍ਰੀਨ ਬਿਲਡਿੰਗਾਂ ਨੂੰ ਪ੍ਰੋਤਸਾਹਿਤ ਕਰਨਾ ਗ੍ਰੀਨ ਬਿਲਡਿੰਗਾਂ ਬਣਾਉਣ ਵਾਲੇ ਡਿਵੈਲਪਰਾਂ ਨੂੰ ਪ੍ਰੋਤਸਾਹਿਤ ਕੀਤਾ ਜਾਵੇਗਾ ਈਜ਼ ਆਫ ਡੂਇੰਗ ਬਿਜ਼ਨਸ ਸਚਾਰੂ ਪਰ ਕੈਪੀਟਲ ਨਿਵੇਸ਼ ਨੂੰ ਆਕਰਸ਼ਿਤ ਕਰਨ ਗਿਆ ਤੇ ਆਰਥਿਕ ਵਿਕਾਸ ਨੂੰ ਉਤਸ਼ਾਹਿਤ ਜੜੀਆਂ ਕਰਨ ਗਿਆ ਪਾਰਦਰਸ਼ੀ ਸਰਵਿਸ ਵਾਧਾ ਆਨਲਾਈਨ ਪੋਰਟਲ ਰਾਹੀਂ ਜਨਤਾ ਨਾਲ ਸਲਾਮਸ਼ੁਦਾ ਕੀਤਾ ਜਾਵੇਗਾ ਜੋ ਕਿ ਸ਼ਿਕਾਇਤ ਪ੍ਰਕਰਾਂਪਰ ਦਸਤਾ ਤੇ ਜਵਾਬਦੇਹੀ ਨੂੰ ਜਿਹੜਾ ਕਿੰਨੀ ਬਣਾਇਆ ਜਾਵੇਗਾ ਟਿਕਾਊ ਸ਼ਹਿਰੀਕਰਨ ਵਿਕਾਸ ਵਿੱਚ ਯੂਨੀਫਾਈਡ ਬਿਲਡਿੰਗ ਬਾਇਲਾਜ ਵਾਤਾਵਰਣ ਅਨੁਕੂਲ ਅਭੀ ਆਸਾਨ ਨੂੰ ਉਤਸ਼ਾਹਿਤ ਕਰਨਗੇ ਜੋ ਕਿ ਵਾਤਾਵਰਣ ਦੇ ਸ਼ਹਿਰੀਕਰਨ ਦੇ ਪ੍ਰਭਾਵ ਨੂੰ ਜਿਹੜਾ ਘਟਾਏਗਾ ਤੇ ਇਹ ਸਾਰੀਆਂ ਬਿਲਡਿੰਗ ਬਾਇਲਾਜ ਦੇ ਲਈ 30 ਦਿਨ ਦੇ ਅੰਦਰ ਅੰਦਰ ਜਿਹੜੀਆਂ ਜਿੰਨੀਆਂ ਵੀ ਵੈਲਡਿੰਗਾਂ ਪੰਜਾਬ ਦੇ ਅੰਦਰ ਵੰਡੀਆਂ ਇੱਕ ਸਾਧ ਮੰਨ ਉਹਦੇ ਲਈ 30 ਦਿਨਾਂ ਦੇ ਅੰਦਰ-ਅੰਦਰ ਲੋਕਾਂ ਤੋਂ ਜਿਹੜੇ ਸੁਝਾਅ ਲੈਣ ਵਾਸਤੇ ਇਹ ਅੱਜ ਮੈਸੇਜ ਪੂਰੇ ਪੰਜਾਬ ਤੱਕ ਪੰਜਾਬ ਦੇ ਲੋਕਾਂ ਨੂੰ ਦੇਣ ਵਾਸਤੇ ਆਪ ਸਭ ਨੂੰ ਬੇਨਤੀ ਲਗਾਏਗੀ ਤੁਸੀਂ ਸਾਰੇ ਆਏ ਸਮਾਜ ਆਪ ਸਭ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਜਿਹੜੇ ਇੱਥੇ ਪਹੁੰਚ ਕੇ ਇਹ ਲੋਕਾਂ ਦਾ ਤੱਕ ਜਿਹੜੀ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਕੋਈ ਵੀ ਪਾਲਸੀ ਆਂਦੀ ਹੈ ਕੋਈ ਵੀ ਹਰ ਕੰਮ ਜਿਹੜਾ ਤੁਹਾਡੀ ਸਲਾਹ ਨਾਲ ਲੋਕਾਂ ਤੱਕ ਪਹੁੰਚੇ ਲੋਕਾਂ ਦੀ ਸਲਾਹ ਲੈ ਕੇ ਜਿਹੜਾ ਇਹ ਬਿਲਡਿੰਗ ਬਾਇਲਾਜ ਦਾ ਵੀ ਜਿਹੜੀਆਂ ਸੌਖੀਆਂ ਤੇ ਆਸਾਨ ਪਾਰਦਰਸ਼ੀ ਸਵਾਵਾ ਦੇਣ ਲਈ ਜਿਹੜੀ ਵਚਨਬੱਧਾ ਉਹਦੇ ਵਾਸਤੇ ਅੱਜ ਤੁਹਾਨੂੰ ਬੁਲਾ ਗਿਆ ਸੀ ਮੈਂ ਆਪਣੇ ਵੱਲੋਂ ਸਾਡੇ ਨਾਲ ਮੇਰੇ ਪ੍ਰਿੰਸੀਪਲ ਸੈਕਟਰੀ ਵਿਕਾਸ ਕਰਗੇ ਜੀ ਬੈਠੇ ਆ ਸੋ ਇਹਨਾਂ ਵੱਲੋਂ ਵੀ ਆਪ ਸਭ ਦਾ ਧੰਨਵਾਦ ਕਰਦਾ ਜੇ ਕੋਈ ਇਹਦੇ ਵਿੱਚ ਤੁਹਾਡਾ ਸੁਝਾਓ ਹੈ ਜਾਂ ਸਵਾਲ ਹੈ ਤੁਸੀਂ ਵਿਕਾਸ ਕਰਗੇ ਜੀ ਨਾਲ ਕਰ ਸਕਦੇ ਹੋ ਨਾ ਬਾਇਲੈਂਸ ਸੀਗਾ ਉਹਨੇ ਕੀ ਚੇਂਜਸ ਲੈ ਕੇ ਆ ਰਿਹਾ ਸੀ